ਜੀ ਸਾਧ ਸੰਗਤ ਜੀ, ਨਾਲੇ ਇੱਕ ਗੱਲ ਦਾ ਖਿਆਲ ਹੋਰ ਰੱਖ ਲੈਣਾ, ਤੁਹਾਨੂੰ ਵੀਰ ਜੀ ਨੇ ਬੜੇ ਵਿਸਥਾਰ ਦੇ ਨਾਲ ਹੇਮਕੁੰਟ ਬਾਰੇ ਦੱਸ ਦਿੱਤਾ ਹੈ ਕਿ ਇਹ ਪੰਕਤੀਆਂ ਕਿੱਥੇ ਲਿਖੀਆਂ ਗਈਆਂ ਨੇ। ਥੋੜ੍ਹੀ ਜਿਹੀ ਹੋਰ ਜਾਣਕਾਰੀ ਦੱਸ ਦਈਏ ਕਿ ਇਹ ਜਿਹੜਾ ਅੱਜ ਸਾਡੇ ਵਿੱਚ ਵਿਵਾਦ ਦਾ ਵਿਸ਼ਾ ਬਣ ਬਣਾ ਦਿੱਤਾ ਗਿਆ ਹੈ, dasam granth ਨਾਂ ਦਾ ਇੱਕ granth Guru ਗ੍ਰੰਥ ਸਾਹਿਬ ਦੇ ਬਰਾਬਰ ਖੜਾ ਕਰ ਦਿੱਤਾ ਗਿਆ ਹੈ, ਉਹਦੇ ਵਿੱਚੋਂ ਇਹ ਪੰਕਤੀਆਂ ਜਿਹੜੀਆਂ ਨੇ ਲਈਆਂ ਗਈਆਂ ਨੇ ਤੇ ਜਿਹਦਾ ਪ੍ਰਕਾਸ਼ ਹਜ਼ੂਰ ਸਾਹਿਬ ਵੀ ਹੈ ਤੇ ਪਟਨਾ ਸਾਹਿਬ ਵੀ ਹੈ। ਪਤਾ ਨਹੀਂ ਕੀ ਮਜਬੂਰੀ ਹੈ ਉੱਥੋਂ ਦੇ ਪੁਜਾਰੀਆਂ ਦੀ ਕਿ ਇਸ granth ਨੂੰ Guru ਗ੍ਰੰਥ ਸਾਹਿਬ ਦੇ ਬਰਾਬਰ ਪ੍ਰਕਾਸ਼ ਕਰ ਦਿੱਤਾ ਗਿਆ ਹੈ, ਜਿਸ ਵਿੱਚੋਂ ਹੁਣੇ ਵਿਆਖਿਆ ਕਰਕੇ ਆਪ ਜੀ ਨੂੰ ਦੱਸ ਦਿੱਤੀ ਗਈ ਹੈ। ਨਾਲੇ ਸਭ ਤੋਂ ਵੱਡੀ ਗੱਲ ਹੈ ਕਿ ਜਿਸ ਪਹਾੜ ਪਰਬਤ ਤੇ Guru ਗੋਬਿੰਦ ਸਿੰਘ ਜੀ ਦੇ ਨਾਲ ਇਹ ਘਟਨਾ ਜੋੜ ਦਿੱਤੀ ਗਈ ਕਿ ਉੱਥੇ ਬੈਠ ਕੇ ਉਹ ਤਪ ਕਰਦੇ ਰਹੇ। ਸਤਿਕਾਰਯੋਗ ਭਾਈ ਗੁਰਦਾਸ ਨੇ ਇੱਕ ਗੱਲ ਲਿਖੀ ਹੈ, ਸਿੱਧ ਸਭ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ। Guru ਸਾਹਿਬ ਤਾਂ ਪਹਾੜਾਂ ਤੇ ਚੜ੍ਹੇ ਹੋਏ ਪਰਬਤ, ਜਿਹੜੇ ਵੱਡੇ ਵੱਡੇ ਸਿੱਧ ਜੋਗੀ ਉਹਨਾਂ ਨੂੰ ਥੱਲੇ ਲੈ ਕੇ ਆ ਰਹੇ ਆ ਵੀ ਜੇ ਤੁਸੀਂ ਪਹਾੜਾਂ ਤੇ ਚੜ੍ਹੋਗੇ ਤਾਂ ਦੁਨੀਆ ਨੂੰ ਕੌਣ ਸੁਧਾਰੂਗਾ। ਤੇ ਇੱਥੇ ਦੁਸ਼ਟ ਦਮਨ ਜਿਹੜਾ ਵਾ ਉਹ ਪਰਬਤ ਤੇ ਚੜ੍ਹੇ ਨੇ, ਪਹਾੜ ਤੇ ਚੜ੍ਹੇ ਨੇ, ਉਹਨਾਂ ਨੂੰ ਧਰਤੀ ਤੇ ਆਉਣਾ ਪਿਆ। ਤੇ ਹੁਣੇ ਤੁਹਾਨੂੰ ਸਟੋਰੀ ਦੱਸ ਹੀ ਦਿੱਤੀ ਗਈ ਹੈ ਕਿ ਦੋ ਸੌ ਕਿਲੋਮੀਟਰ ਦਾ ਫਾਸਲਾ ਤੇ ਉਹਨਾਂ ਨੂੰ ਦੁਬਾਰਾ ਜਨਮ ਲੈਣਾ ਪਿਆ ਮਾਤਾ ਗੁਜਰ ਕੌਰ ਦੀ ਕੁੱਖੋਂ। ਇੱਕ ਸੰਖੇਪ ਜਾਣਕਾਰੀ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੇ। ਅਸਲ ਵਿੱਚ ਇਹ ਗੱਲਾਂ ਸਾਡੇ 'ਚ ਪ੍ਰਚਲਿਤ ਕਿਉਂ ਕੀਤੀਆਂ ਗਈਆਂ? ਜਦੋਂ ਬੰਦਾ ਕਿਸੇ ਇਤਿਹਾਸਕ ਸਥਾਨ ਤੇ ਜਾਂਦਾ ਤੇ ਉੱਥੋਂ ਦਾ ਇਤਿਹਾਸ ਥੋੜ੍ਹਾ ਬਹੁਤਾ ਮਨ ਤੇ ਅਸਰ ਜ਼ਰੂਰ ਪਾਉਂਦਾ। ਅੱਜ ਤੁਸੀਂ ਵੇਖੋ, ਚਾਹੇ ਦੇਸ਼ ਆ ਚਾਹੇ ਵਿਦੇਸ਼ ਆ, ਜਿੱਥੋਂ ਵੀ ਬੰਦਾ ਤਿਆਰ ਹੁੰਦਾ, ਇੱਕ ਵਾਰ ਉਹਦੀ ਇਹ ਦੌੜ ਲੱਗਦੀ ਆ। ਕਦੀ ਟਰਾਂਸਪੋਰਟਰਾਂ ਨੂੰ ਪੁੱਛਣਾ ਜਿਹੜੀਆਂ ਜਿਨ੍ਹਾਂ ਦੀਆਂ ਜਿਨ੍ਹਾਂ ਦੇ ਟੈਕਸੀ ਸਟੈਂਡ ਆ, ਅਸੀਂ ਪੰਜਾਬ ਵਿੱਚ ਆਮ ਵੇਖਦੇ ਆ, ਗਰਮੀਆਂ ਦੀਆਂ ਛੁੱਟੀਆਂ ਵਿੱਚ ਜਿੰਨੀਆਂ ਕੁ ਕਾਰਾਂ ਗੱਡੀਆਂ ਬੁੱਕ ਕਰ ਕਰਕੇ ਲੋਕ ਹੇਮਕੁੰਟ ਨੂੰ ਜਾਂਦੇ ਆ, ਓਨੀ ਦੌੜ ਸਾਡੀ ਅਨੰਦਪੁਰ ਸਾਹਿਬ ਵੱਲ ਨਹੀਂ, ਓਨਾ ਸਾਡਾ ਧਿਆਨ ਚਮਕੌਰ ਦੀ ਗੜ੍ਹੀ ਵੱਲ ਨਹੀਂ, ਓਨਾ ਸਾਡਾ ਧਿਆਨ ਸਰਹੰਦ ਵੱਲ ਨਹੀਂ। ਕਾਰਨ ਉਹਨਾਂ ਨੂੰ ਪਤਾ ਕਿ ਜੇ ਇਹ ਇਸ ਚਮਕੌਰ ਵੱਲ ਨੂੰ ਗਏ, ਚਮਕੌਰ ਸਾਹਿਬ ਵੱਲ ਨੂੰ ਗਏ ਤੇ ਉੱਥੇ ਜਾ ਕੇ ਇਤਿਹਾਸ ਪੁੱਛਣਗੇ ਵੀ ਇਹ ਇਤਿਹਾਸ ਕੀ ਇੱਥੋਂ ਦਾ, ਤੇ ਉਹ ਦੱਸਣਗੇ ਜੀ ਇੱਥੇ ਸਾਹਿਬਜ਼ਾਦੇ ਕਦੀ ਲੜਦੇ ਸੀ, ਇੱਥੇ Guru ਸਾਹਿਬ ਦੇ ਕੋਲੋਂ ਥਾਪੜੇ ਲਏ, ਇੱਥੇ Guru ਸਾਹਿਬ ਜੀ ਨੇ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਮੈਦਾਨੇ ਜੰਗ ਵਿੱਚ ਭੇਜਿਆ, ਇੱਥੇ ਚਾਲੀ ਸਿੱਖਾਂ ਨੇ ਜੰਗ ਲੜੀ, Guru ਸਾਹਿਬ ਇੰਨੇ ਕੁਰਬਾਨੀ ਵਾਲੇ ਆਪਣੇ ਬੱਚਿਆਂ ਦੀਆਂ ਲਾਸ਼ਾਂ ਲਾਗੋਂ ਦੀ ਗੁਜ਼ਰ ਗਏ। ਹੋ ਸਕਦਾ ਘਰੋਂ ਗਿਆ ਨੌਜਵਾਨ ਪਤਿਤ ਹੋਵੇ, ਉਹ ਨਸ਼ੇ ਕਰਦਾ ਹੋਵੇ, ਪਰ ਇਹ ਇਹ ਇਤਿਹਾਸ ਸੁਣ ਕੇ ਵਿਚਾਰ ਕੇ ਹੋ ਸਕਦਾ ਕਿ ਉਹ ਸਾਬਤ ਸੂਰਤ ਹੋ ਕੇ ਘਰ ਆਵੇ ਤੇ ਘਰ ਆ ਕੇ ਮਾਂ ਨੂੰ ਕਹੇ, ਮਾਂ ਮੈਨੂੰ ਕਿਉਂ ਨਹੀਂ ਦੱਸਿਆ ਅਨੰਦਪੁਰ ਸਾਹਿਬ ਬਾਰੇ, ਮੈਨੂੰ ਕਦੀ ਚਮਕੌਰ ਦੀ ਗੜ੍ਹੀ ਬਾਰੇ ਕਿਉਂ ਨਹੀਂ ਦੱਸਿਆ? ਐਡਾ ਬੇਮਿਸਾਲ ਇਤਿਹਾਸ ਹੈ ਜਿਹਦੀ ਮਿਸਾਲ ਦੁਨੀਆ ਤੇ ਨਹੀਂ ਮਿਲਦੀ। ਤੇ ਹੋ ਸਕਦਾ ਕਿ ਉਹ ਬੱਚਾ ਜਾ ਕੇ ਉੱਥੋਂ ਸਿੱਖਿਆ ਲੈ ਕੇ ਕੁਝ ਆਪਣੇ ਘਰ ਵਿੱਚ SIKHI ਸੰਸਕਾਰਾਂ ਨੂੰ ਧਾਰਨ ਕਰਦਾ। ਜੇ ਉਹ ਸਰਹੰਦ ਜਾਂਦਾ, ਉੱਥੇ ਜਾ ਕੇ ਪੁੱਛਦਾ ਵੀ ਇੱਥੋਂ ਦਾ ਕੀ ਇਤਿਹਾਸ ਹੈ, ਉਹ ਦੱਸਦੇ ਵੀ ਇੱਥੇ ਕਦੀ ਸਾਹਿਬਜ਼ਾਦੇ ਨੀਹਾਂ 'ਚ ਖਲੋਤੇ ਸਨ, ਜਿਨ੍ਹਾਂ ਨੀਹਾਂ 'ਚ ਖਲੋ ਕੇ ਕਿਹਾ, ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚਲੇ, SIKHI ਕੀ ਨੀਂਹ ਹਮ ਹੈ ਸਰੋਂ ਪੇ ਉਠਾ ਚਲੇ, ਗੁਰਿਆਈ ਕਾ ਕਿੱਸਾ ਜਹਾਂ ਮੇਂ ਬਣਾ ਚਲੇ, ਸਿੱਖੋਂ ਕੀ ਸਲਤਨਤ ਕਾ ਪੌਦਾ ਲਗਾ ਚਲੇ, ਗੱਦੀ ਤਾਜੋ ਤਖਤ ਬਸ ਅਬ ਕੌਮ ਪਾਏਗੀ, ਦੁਨੀਆ ਮੇਂ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ। ਉਹਨਾਂ ਨੂੰ ਪਤਾ ਹੈ ਕਿ ਜੇ ਆਉਣ ਵਾਲਾ ਯਾਤਰੂ ਸਰਹੰਦ ਜਾਏਗਾ, ਚਮਕੌਰ ਸਾਹਿਬ ਜਾਏਗਾ, ਅਨੰਦਪੁਰ ਸਾਹਿਬ ਜਾਏਗਾ ਤੇ ਇੱਥੋਂ ਕੁਝ ਚੰਗੀ ਪ੍ਰੇਰਣਾ ਲੈ ਕੇ ਜਾਏਗਾ, ਚੰਗੀ ਸਿੱਖਿਆ ਲੈ ਕੇ ਜਾਏਗਾ, ਆਪਣੇ ਮਨ ਨੂੰ Guru ਸਾਹਿਬ ਦੇ ਇਤਿਹਾਸ ਨਾਲ ਜੋੜੇਗਾ। ਪਰ ਜੇ ਹੇਮਕੁੰਟ ਜਾਏਗਾ, ਉੱਥੋਂ ਦੇ ਸਟੋਰੀ ਕੀ ਸੁਣਾਉਣਗੇ? ਇੱਥੇ ਤਪ ਹੋ ਰਿਹਾ ਸੀ, ਇੱਥੇ ਮਾਲਾ ਪਾਈਆਂ ਸਨ, ਇੱਥੇ ਇਦਾਂ ਚੌਂਕੜਾ ਵੱਜਾ ਸੀ, ਉਦਾਂ ਦੀ ਸੋਚ ਲੈ ਕੇ ਘਰ ਆਏਗਾ। ਭਾਵ ਸਾਡੇ ਆਪਣੇ ਜਿਹੜੇ Guru ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਜਿਹੜਾ ਇਤਿਹਾਸ, ਹੁਣ ਦੁਸ਼ਟ ਦਮਨ ਦਾ ਇਤਿਹਾਸ Guru ਗੋਬਿੰਦ ਸਿੰਘ ਨਾਲ ਨਹੀਂ ਹੈ, ਉਦੋਂ ਸਾਡੇ Guru ਨਹੀਂ, ਪਰ ਜਿਹੜਾ Guru ਗੋਬਿੰਦ ਸਿੰਘ ਦੇ ਨਾਲ ਜੁੜਿਆ ਹੋਇਆ ਇਤਿਹਾਸ ਹੈ, Guru ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਦੇ ਨਾਲ ਜੁੜਿਆ ਹੋਇਆ ਇਤਿਹਾਸ ਹੈ, ਉਸ ਨੂੰ ਸਾਡੇ ਮਨਾਂ ਦੇ ਵਿੱਚੋਂ ਜਿਹੜਾ ਵਾ ਉਹ ਦੂਰ ਕਰ ਦਿੱਤਾ ਗਿਆ ਹੈ। ਉਸ ਇਤਿਹਾਸ ਨੂੰ ਸਾਡੇ ਮਨਾਂ ਵਿੱਚੋਂ ਲਾਹ ਦਿੱਤਾ ਗਿਆ ਪਾਸੇ। ਸਾਨੂੰ ਅੱਜ ਵਿਚਾਰਨ ਦੀ ਲੋੜ ਹੈ, ਸਮਝਣ ਦੀ ਲੋੜ ਹੈ ਕਿ ਉਸੇ ਗ੍ਰੰਥ ਵਿੱਚੋਂ ਅੱਜ ਸਾਡੇ ਰਾਗੀਆਂ ਦੀ ਮਜਬੂਰੀ ਵੀ ਬਣ ਗਈ ਹੈ ਕਿ ਉਹ ਬਹੁਤ ਤੁਕਾਂ ਲੈ ਕੇ Sikh ਰਹਿਤ ਮਰਿਆਦਾ ਵਿੱਚ ਬਕਾਇਦਾ ਲਿਖਿਆ ਕਿ Guru ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠ ਕੇ ਸਿਰਫ ਤਿੰਨ ਰਚਨਾਵਾਂ ਦਾ ਕੀਰਤਨ ਹੋ ਸਕਦਾ ਹੈ। ਇੱਕ Guru ਗ੍ਰੰਥ ਸਾਹਿਬ ਦੀ ਬਾਣੀ ਦਾ, ਇੱਕ ਭਾਈ ਗੁਰਦਾਸ ਜੀ ਦੀਆਂ ਕਵਿਤ ਤੇ ਵਾਰਾਂ ਦਾ, ਇੱਕ ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ ਦਾ। ਤਿੰਨ ਰਚ- ਇਸ ਤੋਂ ਇਲਾਵਾ Guru ਗ੍ਰੰਥ ਸਾਹਿਬ ਦੀ ਗੋਦ ਵਿੱਚ ਕਿਸੇ ਹੋਰ ਰਚਨਾ ਦਾ, ਕਿਸੇ ਹੋਰ ਗ੍ਰੰਥ ਵਿੱਚੋਂ ਤੁਕਾਂ ਪੜ੍ਹ ਕੇ ਕੀਰਤਨ ਕਰਨਾ ਗੁਰਮਤਿ ਦੇ ਉਲਟ ਹੈ, ਪਰ ਹੋ ਰਿਹਾ ਹੈ, ਸ਼ਰੇਆਮ ਹੋ ਰਿਹਾ ਹੈ, ਪਤਾ ਨਹੀਂ ਕਿੱਥੋਂ ਕਿੱਥੋਂ ਤੁਕਾਂ। ਕੀ Sikh ਰਹਿਤ ਮਰਿਆਦਾ ਦੀ ਉਲੰਘਣਾ ਨਹੀਂ? ਅੱਜ ਬਹੁਤ ਜ਼ਿਆਦਾ ਇਸੇ ਗ੍ਰੰਥ ਵਿੱਚ ਕੁਝ ਹਿੱਸਾ ਹੈ ਜਿਹੜਾ ਤ੍ਰਿਆ ਚਰਿੱਤਰ ਦੇ ਨਾਂ ਦੇ ਵਿੱਚ ਬਹੁਤ ਜ਼ਿਆਦਾ, ਜਿਹਦੇ ਵਿੱਚ ਅਸ਼ਲੀਲਤਾ ਪਰੋਸ ਕੇ ਸਾਡੇ ਸਾਹਮਣੇ ਰੱਖਿਆ ਗਿਆ ਹੈ। Guru ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਹੈ। Guru ਗ੍ਰੰਥ ਸਾਹਿਬ ਦੀ ਬਾਣੀ ਔਰਤ ਤੇ ਮਾਣ ਕਰਨ ਦੀ ਗੱਲ ਕਰਦੀ, ਸੋ ਕਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਹੁਣ ਉਸ ਗ੍ਰੰਥ ਵਿੱਚ ਇੱਕ ਤੁਕ ਜਿਹੜੀ ਹੈ ਉਹ ਜਿਹੜੀ ਬਾਰ-ਬਾਰ ਦੁਹਰਾਈ ਗਈ ਹੈ ਕਿ ਬਿਧਨਾ ਸਿਰਜ ਬਹੁਤ ਪਛਤਾਇਓ, ਰੱਬ ਪਛਤਾਇਆ ਹੈ। ਹੁਣ ਬਾਣੀ ਚ ਆਉਂਦਾ ਭੁੱਲਣ ਅੰਦਰ ਸਭ ਕੋ ਭਾਲੂ ਭੁੱਲ Guru ਕਰਤਾਰ। ਜਿਹੜਾ ਰੱਬ ਹੈ Guru, ਉਹ ਭੁੱਲਣ ਚ ਨਹੀਂ ਆਉਂਦਾ, ਬਾਕੀ ਸਾਰੀ ਦੁਨੀਆ ਭੁੱਲਣ ਚ ਆਉਂਦੀ ਹੈ। ਪਰ dasam granth ਇਹਦਾ ਨਾਂ ਪਾ ਦਿੱਤਾ ਗਿਆ। ਵੈਸੇ ਨਾਂ dasam granth ਨਹੀਂ ਸੀ, ਜਦੋਂ ਪੁਰਾਣਾ ਪੜ੍ਹਦੇ ਤੇ ਵੱਖ-ਵੱਖ ਗ੍ਰੰਥ ਸਨ। ਇਹ ਨਾਂ dasam granth ਪਾ ਕੇ ਸਾਨੂੰ ਭਾਵੁਕ ਕੀਤਾ ਗਿਆ, ਇਮੋਸ਼ਨਲ ਕਰਕੇ ਸਾਡੇ ਨਾਲ, ਸਾਡੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਗਿਆ ਕਿ ਵੇਖੋ ਜੀ ਇਹ dasam granth ਨੂੰ ਨਹੀਂ ਮੰਨਦੇ। ਅਸਲ 'ਚ ਪੁਰਾਤਨ ਸਮੇਂ 'ਚ ਇਹਦਾ ਨਾਂ dasam granth ਨਹੀਂ ਸੀ, ਵੱਖ-ਵੱਖ ਗ੍ਰੰਥਾਂ ਦੇ ਨਾਂ ਇਹਨਾਂ ਨੂੰ ਇਕੱਠਿਆਂ ਕਰਕੇ ਨਾਂ ਰੱਖ ਦਿੱਤਾ ਗਿਆ dasam ਸ੍ਰੀ Guru ਗ੍ਰੰਥ ਸਾਹਿਬ ਜੀ, ਨਾਲ Guru ਲਫ਼ਜ਼ ਜੋੜ ਦਿੱਤਾ ਗਿਆ। ਹੁਣ Guru ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਸੋ ਕਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਉਹ ਗ੍ਰੰਥ ਕਹਿੰਦਾ ਹੈ ਕਿ ਬਿਧਨਾ ਸਿਰਜ ਬਹੁਤ ਪਛਤਾਇਓ। ਬਿਧਨਾ ਕਹਿੰਦੇ ਔਰਤ ਨੂੰ। ਰੱਬ ਵੀ ਕਦੀ ਪਛਤਾਇਆ ਹੈ ਔਰਤ ਨੂੰ ਬਣਾ ਕੇ, ਔਰਤ ਨੂੰ ਪੈਦਾ ਕਰਕੇ ਰੱਬ ਪਛਤਾਇਆ। ਕਮਾਲ ਦੀ ਗੱਲ ਹੈ। ਇੱਕ ਗ੍ਰੰਥ ਕਹਿੰਦਾ ਹੈ ਔਰਤ ਨੂੰ ਬਣਾ ਕੇ ਰੱਬ ਨੂੰ ਪਛਤਾਉਣਾ ਪਿਆ, ਤੇ ਇੱਕ ਬਾਣੀ ਜਿਹੜੀ ਕਹਿੰਦੀ ਹੈ ਨਹੀਂ, ਔਰਤ ਬੜੀ ਮਹਾਨ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੈ। ਹੁਣ ਇਹ ਔਰਤ ਨੇ ਆਪ ਫੈਸਲਾ ਕਰਨਾ ਕਿ ਮੇਰੇ ਬੰਨ ਤੇ ਜਿਸ ਗ੍ਰੰਥ ਵਿੱਚ ਰੱਬ ਨੂੰ ਪਛਤਾਉਂਦਾ ਦੱਸਿਆ ਗਿਆ ਹੈ ਉਹ ਰੱਬ ਕਿਹੜਾ ਹੋਏਗਾ। ਮਹਾਕਾਲ ਦੀ ਗੱਲ ਦੱਸੀ, ਉਹ ਰੱਬ ਵੀ ਮਹਾਕਾਲ ਹੈ ਜਿਹੜਾ ਕਾਲ ਦੇ ਅਧੀਨ ਆਉਂਦਾ ਹੈ। ਸਾਡਾ ਅਕਾਲ ਹੈ ਜਿਹੜਾ ਕਾਲ ਦੇ ਅਧੀਨ ਨਹੀਂ ਆਉਂਦਾ। dasam granth ਦਾ ਜਿਹੜਾ ਰੱਬ ਹੈ ਉਹ ਉਹ ਮਹਾਕਾਲ ਹੈ ਜਿਹੜਾ ਸਮੇਂ ਦੇ ਅਧੀਨ ਚੱਲਦਾ ਹੈ, ਜਿਹਦਾ ਰੂਪ ਵੀ ਬੜਾ ਵੱਖਰਾ ਬਿਆਨ ਕੀਤਾ ਹੈ ਗਿਆ ਹੈ, ਬੜਾ ਭਿਅੰਕਰ ਜਿਹਾ ਰੂਪ ਉਸ ਦਾ ਬਿਆਨ ਕੀਤਾ ਗਿਆ ਹੈ। ਇਦਾਂ ਦੇ ਗੱਲ Guru ਗ੍ਰੰਥ ਸਾਹਿਬ ਦੀ ਬਾਣੀ ਪਤੀਬ੍ਰਤਾ ਦੀ ਗੱਲ ਕਰਦੀ ਹੈ। Guru ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਕਿ ਫਰੀਦਾ ਤੂੰ ਆਪਣੇ ਜੀਵਨ ਦੇ ਵਿੱਚ ਇਹ ਵਿਸ਼ਵਾਸ, ਬਾਬੇ ਫਰੀਦ ਦੇ ਕਿੰਨੇ ਸ਼ਲੋਕ ਨੇ, ਆਪਣੇ ਜੀਵਨ ਦੇ ਵਿੱਚ ਕਦੀ ਪੜ੍ਹ ਕੇ ਵੇਖਣਾ। ਢੂੰਢੇਂਦੀਏ ਸੁਹਾਗ ਕੋ ਤਉ ਤਨ ਕਾਈ ਕੋਰ, ਜਿਨ੍ਹਾਂ ਨਾਉ ਸੁਹਾਗਣੀ ਤਿੰਨਾ ਝਾਕ ਨਾ ਹੋਰ। ਧੰਨ ਸੁਹਾਗਣ ਜੋ ਪ੍ਰਭੂ ਪਛਾਨੈ। ਸਾਰੀ Guru ਗ੍ਰੰਥ ਸਾਹਿਬ ਦੀ ਬਾਣੀ ਸੁਹਾਗਣ ਦੀ ਗੱਲ ਕਰਦੀ ਹੈ। ਕਈ ਸਾਡੇ ਵੀਰ ਨਾ ਅਧੂਰੀਆਂ ਤੁਕਾਂ ਲੈ ਕੇ ਕਹਿੰਦੇ ਜੀ Guru ਗ੍ਰੰਥ ਸਾਹਿਬ ਵਿੱਚ ਤਾਂ ਅਸ਼ਲੀਲਤਾ ਦੀ ਗੱਲ ਲਿਖੀ ਹੈ ਵੀ ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ। ਮਾਫ ਕਰਨਾ ਭਾਗਾਂ ਵਾਲਿਓ, ਕੱਲ੍ਹ ਨੂੰ ਸਾਡੀ ਧੀ ਜਵਾਨ ਹੋਏਗੀ। ਅਸੀਂ ਵਰ ਚੁਣ ਕੇ ਆਪਣੀ ਧੀ ਨੂੰ ਉਸ ਵਰ ਦੇ ਲੜ ਲਾਉਂਦੇ ਹਾਂ। ਕੋਈ ਬੇਗਾਨਾ ਮਰਦ ਸਾਨੂੰ ਬਾਜ਼ਾਰ ਵਿੱਚ ਸਾਡੀ ਧੀ ਨਾ ਮਿਲ ਜਾਏ, ਅਸੀਂ ਪਰਵਾਹ ਨਹੀਂ ਕਰਦੇ। ਪਰ ਜਦੋਂ ਅਸੀਂ ਕੋਈ ਵਰ ਆਪ ਚੁਣ ਕੇ ਆਪਣੀ ਧੀ ਨੂੰ ਉਹਦੇ ਲੜ ਲਾਉਂਦੇ ਹਾਂ, ਸਾਨੂੰ ਬਾਜ਼ਾਰ ਵਿੱਚ ਮਿਲ ਜਾਏ, ਅਸੀਂ ਕਹਿੰਦੇ ਸਾਡਾ ਰਿਸ਼ਤੇਦਾਰ ਹੈ, ਸਾਡਾ ਜਵਾਈ ਹੈ, ਸਾਡਾ ਮਹਿਮਾਨ ਹੈ, ਸਾਡਾ ਪ੍ਰਾਹੁਣਾ ਹੈ, ਸਾਡੇ ਘਰ ਆਉਂਦਾ, ਅਸੀਂ ਆਓ ਭਗਤ ਕਰਦੇ ਹਾਂ। ਕਿਉਂ? ਕਿਉਂਕਿ ਉਹਦਾ ਉਹ ਕੰਤ ਹੈ, ਉਹਦੀ ਪਤਨੀ ਹੈ। ਇੱਕ ਸੱਭਿਆਚਾਰ, ਇੱਕ ਸਮਾਜ ਹੈ। ਸਾਡੀ ਧੀ ਕਿਸੇ ਹੋਰ ਦੇ ਘਰ ਜਾਂਦੀ ਹੈ, ਕਿਸੇ ਦੀ ਧੀ ਅਸੀਂ ਆਪਣੇ ਘਰ ਲੈ ਕੇ ਆਉਂਦੇ ਹਾਂ। ਹੁਣ ਬਾਣੀ ਨੇ ਸੁਹਾਗਣ ਦੀ ਗੱਲ ਕਹੀ ਹੈ। ਹੁਣ ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ ਦਾ ਅਰਥ ਹੈ ਭਾਵ ਮੈਂ ਅੱਜ ਹੀ ਰੱਬ ਪ੍ਰਮਾਤਮਾ, ਇੱਥੇ ਕੰਤ ਪ੍ਰਮਾਤਮਾ ਨੂੰ ਕਿਹਾ ਗਿਆ ਕਿ ਅੱਜ ਹੀ ਮੈਂ ਪ੍ਰਮਾਤਮਾ ਦੇ ਨਾਲ ਪ੍ਰਮਾਤਮਾ ਦੀ ਵਿਚਾਰਧਾਰਾ ਅਨੁਸਾਰ ਅੱਜ ਜੀਵਨ ਨਹੀਂ ਜੀਵਿਆ। ਅੱਜ ਹੀ ਮੈਂ ਗੁਰਮਤਿ ਆਪਣੇ ਜੀਵਨ ਚੋਂ ਭੁਲਾ ਦਿੱਤੀ, ਕੰਤ ਦੇ ਅਸੂਲਾਂ ਨੂੰ ਅੱਜ ਹੀ ਵਿਸਾਰਿਆ, ਤੇ ਮੇਰੀ ਇਹ ਹਾਲਤ ਹੈ, ਜਿਨ੍ਹਾਂ ਨੇ ਕਦੀ ਕੰਤ ਦੇ ਗੁਣ ਹੀ ਜੀਵਨ 'ਚ ਧਾਰਨ ਕਰਕੇ ਨਹੀਂ ਵੇਖੇ, ਉਹਨਾਂ ਦੀ ਹਾਲਤ ਸੰਸਾਰ ਤੇ ਕੀ ਹੁੰਦੀ ਹੋਏਗੀ। ਉੱਥੇ ਗੱਲ, ਪਹਿਲੀ ਗੱਲ ਬਾਣੀ ਵਿੱਚ ਕੰਤ ਕਿਹਨੂੰ ਕਿਹਾ? ਇਸ ਜੱਗ ਮੈਂ ਪੁਰਖ, ਇਸ ਜੱਗ ਮੈਂ ਪੁਰਖ ਏਕ ਹੈ। ਉਹ ਇੱਕ ਕੌਣ ਹੈ? ਅਕਾਲ ਪੁਰਖ। ਅੱਜ ਨਾ ਸੁੱਤੀ ਕੰਤ ਸਿਉ, ਸੌਣ ਦਾ ਅਰਥ ਹੈ ਕਿ ਅੱਜ ਹੀ ਮੈਂ ਉਸ ਪਰਿਪੂਰਨ ਪ੍ਰਮਾਤਮਾ ਕੰਤ ਦੇ ਗੁਣ ਲੈ ਕੇ ਜ਼ਿੰਦਗੀ ਬਤੀਤ ਨਹੀਂ ਕੀਤੀ ਤੇ ਮੇਰੀ ਇਹ ਹਾਲਤ ਹੈ। ਜਿਹੜੇ ਰੋਜ਼ ਹੀ ਉਸ ਕੰਤ ਤੋਂ ਬਾਗੀ ਨੇ, ਜਿਹੜੇ ਰੋਜ਼ ਹੀ ਉਸ ਕੰਤ ਤੋਂ ਵਿਛੜੇ ਹੋਏ ਨੇ, ਉਹਨਾਂ ਦੀ ਕੀ ਹਾਲਤ ਹੁੰਦੀ ਹੋਏਗੀ? ਤੇ ਦੂਸਰੇ ਬੰਨੇ ਉਹ ਤ੍ਰਿਆ ਚਰਿੱਤਰ ਜਿਹਦੇ ਜਿਹਦਾ ਨਾਂ dasam granth ਰੱਖ ਕੇ ਸਾਡੇ ਸਾਹਮਣੇ ਪਰੋਸਿਆ ਗਿਆ, ਉਹਦੇ ਵਿੱਚ ਪਤੀਵਰਤਾ ਦੀ ਤੇ ਗੱਲ ਹੀ ਨਹੀਂ ਕੀਤੀ ਗਈ ਵੀ ਤੂੰ ਕਦੇ, ਇੱਥੋਂ ਤੱਕ ਕਿਹਾ ਗਿਆ ਕਿ ਆਪਣੀ ਪਤਨੀ ਤੇ ਵਿਸ਼ਵਾਸ ਨਹੀਂ ਕਰਨਾ। ਜੇ ਤ੍ਰਿਆ ਚਰਿੱਤਰ ਦੇ ਭਾਗ ਤੁਹਾਨੂੰ ਦੱਸ ਦਿੱਤੇ ਜਾਣ, ਭਾਗਾਂ ਵਾਲੇ, ਪਤੀ ਵੀ ਆਪਣੀ ਪਤਨੀ ਨਾਲ ਬੈਠ ਕੇ ਉਸਦੇ ਅਰਥ ਇੱਕ ਕਮਰੇ ਵਿੱਚ ਬੈਠ ਕੇ ਨਹੀਂ ਪੜ੍ਹ ਸਕਦਾ। ਸ਼ਾਇਦ ਅੱਖਾਂ ਅੱਗੇ ਹੱਥ ਰੱਖਣਾ ਪਵੇਗਾ, ਕੰਨ ਬੰਦ ਕਰਨੇ ਪੈਣਗੇ ਤੇ ਆਪਣੇ ਆਪ ਸ਼ਰਮ ਵਿੱਚ ਮਰਨਾ ਪਵੇਗਾ ਕਿ ਇੰਨੀ ਅਸ਼ਲੀਲਤਾ ਜਿਹੜੀ ਇਸ ਵਿਚਾਰ ਵਿੱਚ ਲਿਖੀ ਹੈ। ਇੱਕ ਵਾਰ ਪੜ੍ਹਨ ਤੋਂ ਬਾਅਦ ਬੰਦਾ ਜ਼ਰੂਰ ਸੋਚੇਗਾ ਕਿ ਨਹੀਂ, ਇਹ ਮੇਰੇ Guru ਦੀ ਰਚਨਾ ਨਹੀਂ ਹੋ ਸਕਦੀ, ਮੇਰੇ Guru ਨੂੰ ਕਲੰਕਿਤ ਕਰਨ ਵਾਸਤੇ ਐਸੀਆਂ ਰਚਨਾ। ਹਾਂ, ਰੌਲਾ ਕੌਣ ਲੋਕ ਪਾਉਂਦੇ ਨੇ? ਜਿਨ੍ਹਾਂ ਨੇ ਅਜੇ ਤੱਕ ਉਸ ਨੂੰ ਪੜ੍ਹਿਆ ਨਹੀਂ, ਜਿਨ੍ਹਾਂ ਨੇ ਅਜੇ ਤੱਕ ਉਸ ਨੂੰ ਪਾਠ ਕਰਕੇ ਨਹੀਂ ਵੇਖਿਆ। ਉਹਨੂੰ ਪੜ੍ਹ ਲਓ, ਜ਼ਰੂਰ ਪੜ੍ਹੋ, ਤੁਸੀਂ dasam granth ਨੂੰ ਪੜ੍ਹੋ। ਪੜ੍ਹਨ ਤੋਂ ਬਾਅਦ ਇੱਕ ਵਾਰ ਇਕਾਂਤ ਵਿੱਚ ਬੈਠ ਕੇ ਫੈਸਲਾ ਕਰਨਾ, ਉਹ Guru ਗੋਬਿੰਦ ਸਿੰਘ ਮਹਾਰਾਜ ਜਿਹੜੇ ਸਾਨੂੰ ਵਧੀਆ ਜੀਵਨ ਜਾਚ ਦਿੰਦੇ ਨੇ, ਆਪਣੇ ਬੱਚੇ ਤੱਕ ਕੁਰਬਾਨ ਕਰਦੇ ਨੇ, ਕਿ ਇਦਾਂ ਦੀਆਂ ਰਚਨਾਵਾਂ ਮੇਰੇ Guru ਦੇ ਨਾਲ ਜੁੜ ਸਕਦੀਆਂ ਨੇ? ਕ੍ਰਿਸ਼ਨ ਨੂੰ ਕਲੋਲਾਂ ਕਰਦਿਆਂ ਵਿਖਾਇਆ ਗਿਆ, ਗੋਪੀਆਂ ਦੇ ਨਾਲ ਕਿੱਦਾਂ ਦਾ ਜਿਹੜਾ ਸਮਾਜ ਤੇ ਸਾਡੇ ਵੀਰ ਕਹਿੰਦੇ ਨੇ। ਵੇਖੋ ਜੀ, ਇਹ ਸਾਨੂੰ ਸਮਾਜ ਵਿੱਚ ਨਾ ਜ਼ਿੰਦਗੀ ਜਿਉਣ ਵਾਸਤੇ ਬਲ ਦਿੱਤਾ ਹੈ। ਇੱਕ ਭੈਣ ਨੇ ਆਪਣੇ ਆਪਣੇ ਭਰਾ ਨੂੰ ਕਿਵੇਂ ਧੋਖਾ ਦੇਣਾ ਹੈ, ਇੱਕ ਪੁੱਤਰ ਨੇ ਆਪਣੀ ਮਾਂ ਨੂੰ ਕਿਵੇਂ ਧੋਖਾ ਦੇਣਾ ਹੈ, ਇੱਕ ਬਾਪ ਨੇ ਆਪਣੇ ਬੱਚਿਆਂ ਦੇ ਨਾਲ ਕਿਵੇਂ ਵਿਭਚਾਰ ਕਰਨਾ ਹੈ, ਕਿਵੇਂ ਉਹਨੂੰ ਧੋਖਾ ਦੇ ਕੇ ਗਲਤ ਰਸਤੇ ਤੋਰਨਾ ਹੈ। ਕੱਲੇ ਕੱਲੇ ਤ੍ਰਿਆ ਚਰਿੱਤਰ ਦਾ ਇੱਕ ਇੱਕ ਅੰਕ ਪੜ੍ਹ ਕੇ ਵੇਖ ਲਓ, ਸਾਨੂੰ ਆਪ ਪਤਾ ਲੱਗ ਜਾਏਗਾ ਕਿਵੇਂ ਅਸ਼ਲੀਲਤਾ ਸਾਡੇ ਸਾਹਮਣੇ ਪਰੋਸੀ ਗਈ ਹੈ। ਪਰ ਅਸੀਂ ਅਜੇ ਅੰਕ ਬੰਦ ਕੀਤੇ ਹੋਏ ਨੇ, ਅਸੀਂ ਕੰਨਾਂ ਨੂੰ ਬਿਲਕੁਲ ਬੰਦ ਕਰਕੇ ਅੱਖਾਂ ਮੀਟ ਕੇ ਤੁਰੇ ਜਾ ਰਹੇ ਹਾਂ। ਥੋੜ੍ਹਾ ਜਿਹਾ ਸੁਚੇਤ ਹੋ ਜਾਈਏ, ਜਾਗ ਜਾਈਏ, ਤਾਂ ਕਿ ਅਸੀਂ ਗੁਰਮਤਿ ਨੂੰ ਸਮਝ ਸਕੀਏ। ਅੱਜ ਧਾਰਮਿਕ ਯਾਤਰਾਵਾਂ ਜਿੰਨੀਆਂ ਤੁਸੀਂ ਕਦੀ ਵੇਖਣਾ, ਬਾਹਰਲੀਆਂ ਕੰਟਰੀਆਂ ਤੱਕ ਇਹ ਬਿਮਾਰੀ ਫੈਲ ਗਈ ਹੈ ਕਿ ਜਿੰਨੀਆਂ ਧਾਰਮਿਕ ਯਾਤਰਾ ਇੰਡੀਆ ਵਿੱਚੋਂ ਬੱਸਾਂ ਰਾਹੀਂ ਜਾਂਦੀ ਹੈ, ਟ੍ਰੇਨਾਂ ਰਾਹੀਂ ਜਾਂਦੀ ਹੈ, ਬਾਹਰਲੀਆਂ ਕੰਟਰੀਆਂ ਚੋਂ ਜਹਾਜ਼ਾਂ ਰਾਹੀਂ ਯਾਤਰਾ ਜਾਂਦੀ ਹੈ। ਹੇਮਕੁੰਟ ਜਾ ਰਿਹਾ ਭਾਈ, ਭੁੱਲ ਨਾ ਜਾਣਾ ਅਨੰਦਪੁਰ ਸਾਹਿਬ ਨੂੰ, ਭੁੱਲ ਨਾ ਜਾਣਾ ਚਮਕੌਰ ਦੀ ਗੜ੍ਹੀ ਨੂੰ। ਅੱਲਾ ਯਾਰ ਖਾਂ ਜੋਗੀ ਨੇ ਇੱਕ ਸਤਰਾਂ ਲਿਖੀਆਂ ਨੇ ਆਪਣੀ ਪੁਸਤਕ ਵਿੱਚ। ਉਹ ਜਦੋਂ ਚਮਕੌਰ ਦੀ ਗੜ੍ਹੀ ਨੂੰ ਧਿਆਨ ਨਾਲ ਵੇਖਦਾ ਹੈ, ਉਹ ਕਹਿੰਦਾ ਇਹ ਉਹ ਜਹਾਂ ਹੈ, ये वो जहां, जहां ਕਹਿੰਦੇ ਜਗ੍ਹਾ ਨੂੰ, ये वो जहां है जहां चालीस तन शहीद हुए, खिताबे सरवरी सिंघों ने ਸਰ ਕਟਾ ਕੇ ਲਿਏ। ਕਹਿਣ ਲੱਗੇ ਜੇ ਅੱਜ ਕੋਈ ਸਿੱਖਾਂ ਨੂੰ ਸਰਦਾਰ ਕਹਿੰਦਾ ਹੈ, ਇਹਨਾਂ ਦੇ ਬਜ਼ੁਰਗਾਂ ਨੇ ਪਹਿਲਾਂ ਆਪਣੇ ਸਿਰ ਕਲਮ ਕਰਵਾਏ ਨੇ। ਇਹ ਇਹ ਉਹ ਜਗ੍ਹਾ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਬੱਚਿਆਂ ਨੂੰ ਮੈਦਾਨੇ ਜੰਗ ਵਿੱਚ ਤੋਰਨ ਵਕਤ ਇਹ ਗੱਲ ਕਹਿੰਦੇ ਨੇ, ਲੋ ਜਾਓ ਬੇਟਾ ਤੁਮੇ ਅੱਲਾਹ ਕੋ ਸੌਂਪਾ, ਮਰ ਜਾਓ ਜਾਂ ਮਾਰੋ ਤੁਮੇ ਅੱਲਾਹ ਕੋ ਸੌਂਪਾ, ਰੱਬ ਕੋ ਨਾ ਵਿਸਾਰੋ ਤੁਮੇ ਅੱਲਾਹ ਕੋ ਸੌਂਪਾ, SIKHI को उबारो तुम्हें अल्लाह को सौंपा, ख्वाहिश है तेग चलाते हुए देखें, हम आंख से बरछी तुम्हें खाते हुए देखें। ਇਹ ਕੀਮਤੀ ਵਿਰਸਾ ਜਿਹੜਾ ਹੈ ਸਾਡੇ ਮਨਾਂ ਚੋਂ ਭੁਲਾਉਣ ਵਾਸਤੇ ਇਦਾਂ ਦੀਆਂ ਰਚਨਾਵਾਂ ਸਾਡੇ ਸਾਹਮਣੇ ਲਿਆਂਦੀਆਂ ਜਾ ਰਹੀਆਂ। ਥੋੜਾ ਜਿਹਾ ਭਾਗਾਂ ਵਾਲੇ ਸੁਚੇਤ ਹੋ ਜਾਓ। ਸਾਡਾ ਮਕਸਦ ਇੱਕੋ ਹੀ ਹੈ, ਅਕਾਲ ਤਖਤ ਵੱਲੋਂ ਪੰਥ ਪ੍ਰਵਾਨ Sikh ਰਹਿਤ ਮਰਿਆਦਾ ਦੇ ਆਧਾਰਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਘਰਾਂ ਘਰਾਂ 'ਚ ਪ੍ਰਚਾਰਨੀ, ਤਾਂ ਕਿ ਅਸੀਂ ਗੁਰਦੁਆਰਿਆਂ ਦੀ ਮਰਿਆਦਾ ਇੱਕ ਕਰ ਸਕੀਏ, ਵਹਿਮ ਭਰਮ ਪਖੰਡ ਸਾਡੇ ਸਮਾਜ ਵਿੱਚੋਂ ਨਿਕਲ ਸਕਣ। ਜਿਹੜੀਆਂ ਅੱਜ ਡੇਰਿਆਂ ਦੀਆਂ ਮਰਿਆਦਾ ਸਾਡੇ ਗੁਰਦੁਆਰਿਆਂ 'ਚ ਲਾਗੂ ਹੋ ਚੁੱਕੀਆਂ ਨੇ, ਅਸੀਂ ਇੱਕ ਮਰਿਆਦਾ ਦੇ ਝੰਡੇ ਹੇਠ ਆ ਸਕੀਏ। ਤੇ ਜੇ ਕੋਈ ਰਾਗੀ ਇਦਾਂ ਦੀਆਂ ਰਚਨਾਵਾਂ ਨੂੰ ਪੜ੍ਹਦਾ ਵੀ ਹੈ, ਬੜੇ ਪਿਆਰ ਨਾਲ ਬੇਇੱਜ਼ਤੀ ਨਹੀਂ ਕਰਨੀ, ਬੜੇ ਪਿਆਰ ਨਾਲ ਪੁੱਛੋ ਤਾਂ ਸਹੀ, ਭਾਈ ਤੂੰ Sikh ਰਹਿਤ ਮਰਿਆਦਾ ਨੂੰ ਮੰਨਦਾ ਹੈ? ਜੇ ਤੇ Sikh ਰਹਿਤ ਮਰਿਆਦਾ ਵਿੱਚ ਲਿਖਿਆ ਹੈ ਕਿ ਇਹਨਾਂ ਤਿੰਨ ਰਚਨਾਵਾਂ ਤੋਂ ਬਾਹਰ ਜਾ ਕੇ ਕੀਰਤਨ ਕਰ ਸਕਦੇ ਹੋ ਤੇ ਜ਼ਰੂਰ ਕਰੋ। ਜੇ Sikh ਰਹਿਤ ਮਰਿਆਦਾ ਵਿੱਚ ਨਹੀਂ ਲਿਖਿਆ ਤੇ ਕਿਉਂ ਅਕਾਲ ਤਖਤ ਦੀ ਉਸ ਪ੍ਰਵਾਨ Sikh ਰਹਿਤ ਮਰਿਆਦਾ ਨੂੰ ਪਿੱਠ ਦੇ ਰਹੇ ਹੋ? ਇੰਨੀ ਕੁ ਸਾਨੂੰ ਪੁੱਛਣ ਦੀ ਜਿਹੜੀ ਹਿੰਮਤ ਜ਼ਰੂਰ ਕਰਨੀ ਪਵੇਗੀ, ਤਾਂ ਹੀ ਸਾਡੇ ਪ੍ਰਚਾਰ ਦਾ ਜਿਹੜਾ ਹੈ ਮਕਸਦ ਹੈ ਉਹ ਹੱਲ ਹੋ ਸਕਦਾ ਹੈ। SIKHI SIKHI ਲਹਿਰ ਵੱਲੋਂ ਚਲਾਈ ਜਾ ਰਹੇ ਇਹ ਪ੍ਰੋਗਰਾਮ ਦਾ ਇੱਕੋ ਹੀ ਮਕਸਦ ਹੈ, ਅਸੀਂ ਕਿਸੇ ਡੇਰੇ ਦੀ ਗੱਲ ਨਹੀਂ ਕਰਨੀ, ਅਸੀਂ ਅਕਾਲ ਤਖਤ ਵੱਲੋਂ ਪ੍ਰਵਾਨ Sikh ਰਹਿਤ ਮਰਿਆਦਾ ਦੀ ਗੱਲ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ। ਜਿੰਨੇ ਵੀ ਤੁਹਾਡੇ ਕੋਲ ਵੀਰ ਇੱਥੇ ਪ੍ਰਚਾਰਕ ਆਏ ਨੇ, ਸਾਡਿਆਂ ਬੋਲਾਂ ਵਿੱਚੋਂ ਤੁਹਾਨੂੰ ਜੇ ਇਹ ਲੱਗੇ ਕਿ ਅਸੀਂ ਕਿਸੇ ਪਾਰਟੀ ਦੀ ਗੱਲ ਕਰਦੇ ਹਾਂ, ਕਿਸੇ ਡੇਰੇ ਦੀ ਗੱਲ ਕਰਦੇ ਹਾਂ, ਕਿਸੇ ਧੜੇ ਦੀ ਗੱਲ ਕਰਦੇ ਹਾਂ, ਤੇ ਸਾਡੇ ਤੇ ਸਵਾਲ ਜ਼ਰੂਰ ਕਰਿਓ ਕਿ ਤੁਹਾਡੇ ਲੈਕਚਰ ਚੋਂ, ਤੁਹਾਡਿਆਂ ਬੋਲਾਂ ਚੋਂ ਸਾਨੂੰ ਇਹ ਮਹਿਸੂਸ ਹੋਇਆ ਹੈ ਕਿ ਤੁਸੀਂ ਇਸ ਧੜੇ ਦੀ ਜ਼ਿਆਦੀ ਪ੍ਰੋੜਤਾ ਕੀਤੀ, ਇਹਨੂੰ ਮਾੜਾ ਕਿਹਾ। ਅਸੀਂ ਹੱਥ ਜੋੜ ਕੇ ਖਿਮਾ ਮੰਗ ਲਵਾਂਗੇ। ਸਾਡਾ ਇੱਕੋ ਹੀ ਧੜਾ ਹੈ, ਉਹ ਹੈ ਧੰਨ ਸ੍ਰੀ Guru granth sahib ਸੱਚੇ ਪਾਤਸ਼ਾਹ ਜੀ। ਅਸੀਂ ਇਸ ਧੜੇ ਦੀ ਗੱਲ ਕਰਨ ਆਏ ਹਾਂ, ਇੱਕੋ ਹੀ ਸਾਡੀ ਪਾਰਟੀ ਹੈ। ਇਸ ਕਰਕੇ ਬੇਨਤੀ ਹੈ ਭਾਗਾਂ ਵਾਲਿਓ, ਅਕਾਲ ਤਖਤ ਵੱਲੋਂ ਪੰਥ ਪ੍ਰਵਾਨ Sikh ਰਹਿਤ ਮਰਿਆਦਾ ਆਪ ਪੜ੍ਹੋ, ਆਪ ਵਿਚਾਰੋ ਤੇ ਆਪਣੇ ਬੱਚਿਆਂ ਨਾਲ ਗੁਰਬਾਣੀ ਦੀ ਵਿਚਾਰ ਜ਼ਰੂਰ ਸਾਂਝੀ ਕਰੋ। ਰਹਿੰਦੀਆਂ ਵਿਚਾਰਾਂ ਸ਼ਾਮ ਦੇ ਦੀਵਾਨ ਵਿੱਚ ਆਪਾਂ ਫਿਰ ਸਾਂਝੀਆਂ ਕਰਾਂਗੇ। ਇੱਥੇ ਹੀ ਸਮਾਪਤੀ ਹੈ। ਹੁਣ ਵੀਰ ਜੀ ਆਪ ਜੀ ਨੂੰ ਸੰਖੇਪ ਵਿਚਾਰਾਂ ਜਿਹੜੀਆਂ ਨੇ ਅਗਲੇ ਪ੍ਰੋਗਰਾਮ ਬਾਰੇ ਦੱਸ ਦੇਣਗੇ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ।